Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ ਹਰੀਕੇ ਹੈਡ ਦਰਿਆ ਪੁਲ ਉੱਪਰ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੱਲੋਂ ਹਰੀਕੇ ਪੱਤਨ ਹੈਡ ਦਰਿਆ ਪੁਲ ਉੱਪਰ ਕੀਤਾ ਗਿਆ ਰੋਸ ਪ੍ਰਦਰਸ਼ਨ। ਬੀਤੇ ਦਿਨ ਗੁਆਂਢੀ ਸੂਬਾ ਪਹਾੜੀ ਇਲਾਕੇ ਹਿਮਾਚਲ ਪ੍ਰਦੇਸ਼ ਵਿੱਚ ਭਾਰੀ ਮੀਂਹ ਪੈਣ ਅਤੇ ਬੱਦਲ ਫਟਣ ਕਾਰਨ ਬਿਆਸ ਦਰਿਆ ਵਿੱਚ ਪਾਣੀ ਵਧਣ ਕਾਰਨ ਮੰਡ ਏਰੀਆ ਨਾਲ ਲੱਗਦੇ ਪਿੰਡਾਂ ਵਿੱਚ ਫਿਰ ਡਰ ਸਤਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਤੋਂ ਹੜ੍ਹ ਆਉਣ ਕਾਰਨ ਭਾਰੀ ਤਬਾਹੀ ਹੋਈ ਸੀ, ਉਸ ਤੋਂ ਡਰਦੇ ਹੋਏ ਪੰਜਾਬ ਸਰਕਾਰ ਨੂੰ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਦਰਿਆ ਦੇ ਬੰਨ੍ਹ ਮਜ਼ਬੂਤ ਕੀਤੇ ਜਾਣ, ਪਰ ਸਾਡੇ ਕਿਸਾਨਾਂ ਦੀ ਫਰਿਆਦ ਕੋਈ ਵੀ ਨਹੀਂ ਸੁਣ ਰਿਹਾ। ਇਸ ਕਰਕੇ ਅਸੀਂ ਮਜਬੂਰਨ ਹੋ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਅਤੇ ਧਰਨਾ ਦੇ ਰਹੇ ਹਾਂ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਉਨਾ ਚਿਰ ਧਰਨਾ ਜਾਰੀ ਰਹੇਗਾ। ਪਰ ਕੁਝ ਸਮੇਂ ਬਾਅਦ ਹਲਕਾ ਵਿਧਾਇਕ ਜੀਰਾ ਵੱਲੋਂ ਕਿਸਾਨਾਂ ਕੋਲੋਂ ਮੰਗ ਪੱਤਰ ਲੈ ਕੇ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਲਦੀ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਵਿੱਚ ਇਹ ਮਸਲਾ ਲਿਆਂਦਾ ਜਾਵੇਗਾ ਅਤੇ ਮੰਗਾਂ ਨੂੰ ਹੱਲ ਕੀਤਾ ਜਾਵੇਗਾ। ਅਖੀਰ ਵਿੱਚ ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨੂੰ ਜਲਦੀ ਨਾ ਮੰਨਿਆ ਗਿਆ ਤਾਂ ਪੰਦਰਾਂ ਅਗਸਤ ਵਾਲੇ ਦਿਨ ਅਸੀਂ ਸੜਕਾਂ ਉੱਪਰ ਧਰਨੇ ਲਗਾਵਾਂਗੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਅਤੇ ਹੈਪੀ ਸਬਰਾਂ ਦੀ ਵਿਸ਼ੇਸ਼ ਰਿਪੋਰਟ।
ਇਸ ਕਰਕੇ ਸਰਕਾਰ ਦੇ ਧਿਆਨ ਵਿੱਚ ਵੀ ਲਿਆਂਦਾ ਵੀ ਭਾਈ ਸਾਨੂੰ ਪ੍ਰਬੰਧ ਕਰਕੇ ਦਿਓ। ਜੇਕਰ ਉਦੋਂ ਆਪਾਂ ਦਿੰਨੇ ਆ ਜਦੋਂ ਨੁਕਸਾਨ ਹੋ ਜਾਂਦਾ, ਤੇ ਉਹ ਨੁਕਸਾਨ ਵਾਪਸ ਤਾਂ ਆਉਣਾ ਨਹੀਂ। ਕਿਸੇ ਦਾ ਜਾਨੀ ਨੁਕਸਾਨ ਹੋਇਆ, ਉਹ ਵਾਪਸ ਨਹੀਂ ਆਉਣਾ। ਤੇ ਇਹਦੇ ਨਾਲੋਂ ਪਹਿਲਾਂ ਹੀ ਆਪਾਂ ਕਿਉਂ ਨਾ ਇੰਤਜ਼ਾਮ ਕਰ ਲਈਏ। ਸਰਕਾਰ ਵੀ ਸਹਿਮਤ ਆ ਤੇ ਉਹਨਾਂ ਨੇ ਅਗਾਂਹ ਅਫਸਰਾਂ ਦੀਆਂ ਡਿਊਟੀਆਂ ਲਾਤੀਆਂ। ਹੁਣ ਮੈਂ ਮੀਟਿੰਗ ਕਰੂੰਗਾ ਅਫਸਰਾਂ ਨਾਲ ਵੀ ਤੁਹਾਨੂੰ ਕੀ ਹੁਕਮ ਆਇਆ।
ਜੀ।
ਜੇ ਉਹਦੇ ਕੋਈ ਫਰਕ ਦਿਸਦਾ ਹੋਇਆ, ਫਿਰ ਮੈਂ ਫਿਰ ਦੁਬਾਰਾ ਜਾਊਂਗਾ ਸੀਐਮ ਸਾਹਿਬ ਕੋਲੇ, ਉਹ ਫਿਰ ਮੈਂ ਆਣ ਕੇ ਜਵਾਬ ਦਊਂਗਾ ਸਾਰੀਆਂ ਗੱਲਾਂ ਦਾ।
ਠੀਕ।
ਹਾਂ, ਪਹਿਲਾਂ ਮੈਂ ਡੀਸੀ ਸਾਹਿਬ ਨਾਲ, ਐਕਸੀਅਨ ਸਾਹਿਬ, ਐਸਈ ਸਾਹਿਬ, ਸਾਰਿਆਂ ਨਾਲ ਜਿਹੜੇ ਨਹਿਰੀ ਵਿਭਾਗ ਦੇ ਨੇ, ਉਹਨਾਂ ਨਾਲ ਮੀਟਿੰਗ ਕਰਕੇ ਉਹ ਆਣ ਕੇ ਜਵਾਬ ਦਊਂਗਾ।
ਠੀਕ।
ਹਾਂਜੀ, ਵੈਸੇ ਮੈਂ ਕਿਸਾਨਾਂ ਦੇ ਨਾਲ ਹਾਂ। ਕਿਸਾਨ ਬਹੁਤ ਪਿਛਲੀ ਵਾਰੀ ਨੁਕਸਾਨ ਹੋਇਆ, ਚਲੋ ਕਈ ਰਹਿ ਵੀ ਗਏ ਹੋਣੇ, ਮੈਂ ਨਹੀਂ ਕਹਿੰਦਾ ਨਹੀਂ ਰਹਿ ਗਏ, ਪਰ ਬਹੁਤਿਆਂ ਨੂੰ ਮੱਝਾਂ ਦੇ ਪੈਸੇ ਮੈਂ ਆਪ ਦਵਾਏ ਆ। ਉਹਨਾਂ ਸਰਕਾਰਾਂ ਨੇ ਵੀ ਚਲੋ ਦਿੱਤੀ ਆ, ਗਰ- ਅਹ ਰਾਸ਼ਨ ਭੇਜਿਆ, ਪਰ ਸੰਗਤਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਜਿੰਨੇ ਮੇਰੇ ਯਾਰ ਬੇਲੀ ਦੋਸਤ ਮਿੱਤਰ ਬਾਹਰੋਂ ਵੀ ਇੱਧਰੋਂ ਵੀ ਬਥੇਰਾ ਰਾਸ਼ਨ ਭੇਜਦੇ ਰਹੇ, ਅਸੀਂ ਵੰਡਦੇ ਵੀ ਰਹੇ ਆ। ਹਰਪਾਲ ਸਿੰਘ ਜੀ, ਭਾਈ ਹਰਪਾਲ ਸਿੰਘ ਜੀ, ਆਪਾਂ ਨੂੰ ਪਤਾ, ਸਾਰਿਆਂ ਨੂੰ ਪਤਾ, ਤਕਰੀਬਨ ਇਹ ਵੀ ਬਹੁਤ ਜ਼ਿਆਦਾ ਦਿਨ ਰਾਤ ਲੱਗੇ ਹੋਏ ਸੀਗੇ।
ਜੀ।
ਅਹ ਜਿਹੜੇ ਪੀੜਤ ਪਰਿਵਾਰਾਂ ਨੂੰ ਕੱਢਣ ਤੇ ਵੀ, ਰਾਸ਼ਨ ਵੰਡਣ ਤੇ ਵੀ, ਜੋ ਕਿਸੇ ਨੇ ਮੰਗਿਆ, ਦਵਾਈ ਮੰਗੀ ਦਵਾਈ ਲਿਆ ਕੇ ਦਿੰਦੇ ਸੀ, ਜੇ ਕੋਈ ਪੱਠੇ ਮੰਗਦਾ ਸੀ ਪੱਠੇ ਲਿਆ ਕੇ ਦਿੰਦੇ, ਤੂੜੀ ਮੰਗਦਾ ਸੀ ਤੂੜੀ ਲਿਆ ਕੇ ਦਿੰਦੇ ਸੀ। ਜੋ ਕਿਸੇ ਨੇ ਮੰਗਿਆ ਉਹ ਇਹਨਾਂ ਨੇ ਵੀ ਲਿਆ ਕੇ ਦਿੱਤਾ ਤੇ ਅਸੀਂ ਵੀ ਕੋਈ ਕਸਰ ਨਹੀਂ ਛੱਡੀ। ਪਰ ਇਹ ਆ ਵੀ ਬ- ਥਾਂ ਥਾਂ ਤੇ ਕੈਂਪ ਵੀ ਲਵਾਏ ਗਏ। ਇੱਥੇ ਵੀ ਆਪਾਂ ਹਰੀਕਿਆਂ ਦੇ ਕੋਲ ਇੱਥੇ ਲਾਇਆ ਸੀਗਾ, ਅੱਜ ਇੱਥੇ ਨਾਕਾ ਲੱਗਾ ਆ ਉੱਥੇ, ਉਧਰੋਂ ਫੱਤੇ ਵਾਲੇ। ਚਲੋ ਇਹਨਾਂ ਨੇ ਵੀ ਬਹੁਤ ਮਦਦ ਕੀਤੀ। ਪੱਤਰਕਾਰ ਭਾਈਚਾਰੇ ਦੇ ਵਿੱਚ ਮੈਂ ਪਹਿਲੇ ਬੰਦੇ ਵੇਖੇ ਆ ਜਿਹੜੇ ਕਿ ਇੰਨੀ ਮਦਦ ਕਰਦੇ, ਨਹੀਂ ਤੇ ਬਥੇਰੇ ਸਾਡੇ ਸੱਜਣ ਮਿੱਤਰ ਹੈਗੇ ਆ, ਪਰ ਸਭ ਤੋਂ ਜ਼ਿਆਦਾ ਮਦਦ ਇਸ ਲਾਈਨ ਦੇ ਵਿੱਚ ਇਹਨਾਂ ਨੇ ਭਾਈ ਹਰਪਾਲ ਸਿੰਘ ਜੀ ਤੇ ਇਹਨਾਂ ਦੇ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ ਭਾਈ, ਉਹਨਾਂ ਨੇ ਬਹੁਤ ਮਦਦ ਕੀਤੀ। ਸਾਰਿਆਂ ਰਲ ਮਿਲ ਕੇ ਹੀ ਹੁੰਦਾ, ਇਹਨਾਂ ਨੇ ਇਕੱਲਿਆਂ ਨੇ ਥੋੜ੍ਹੀ, ਦੋਵੇਂ ਭਰਾ ਡੈਡੀ ਸਾਰੇ ਰਲ ਕੇ ਇਹੋ ਜਿਹੇ ਕੰਮ 'ਚ।
ਕਟਾਰੀਆ ਸਾਹਿਬ, ਇੱਕ ਸਾਲ ਬੀਤ ਚੁੱਕਿਆ ਹੈ ਜਦੋਂ ਹੜ੍ਹ ਆਏ ਸੀ, ਅਸੀਂ ਵੀ ਆਪਾਂ ਹੁੰਦੇ ਰਹੇ, ਰੋਜ਼ ਇਕੱਠੇ ਹੁੰਦੇ ਰਹੇ ਹਾਂ, ਪਰ ਹਲੇ ਤੱਕ ਹੜ੍ਹ ਪੀੜਤ ਕਿਸਾਨਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਨਹੀਂ ਮਿਲਿਆ।
ਹਾਂਜੀ, ਆਪਾਂ ਆ ਉੱਥੇ ਇਕੱਠੇ ਹੋਏ ਸੀਗੇ।
ਕੀ ਕਾਰਨ ਹੈ, ਇੱਕ ਇੰਨੀ ਦੇਰੀ ਕਿਉਂ ਹੋ ਰਹੀ ਹੈ?
ਮੈਂ ਜੀ ਇਹਨਾਂ ਨੇ ਮੇਰੇ ਕੋਲੇ ਹੁਣ ਗੱਲ ਪਹੁੰਚਾਈ ਆ, ਮੈਂ ਹੁਣ ਉਹਨਾਂ ਨੂੰ ਪੁੱਛੂੰਗਾ ਕਿ ਜਿਹੜੇ ਰਹਿ ਗਏ ਆ ਉਹਨਾਂ ਦਾ ਕਿਉਂ ਰਹਿ ਗਏ ਆ, ਕਾਹਤੋਂ ਨਹੀਂ ਦਿੱਤਾ ਉਹਨਾਂ ਮੁਆਵਜ਼ਾ।
ਤੁਹਾਨੂੰ ਅੱਜ ਜਾਣਕਾਰੀ ਮਿਲੀ ਇਸ ਸੰਬੰਧ 'ਚ?
ਮੈਂ ਅੱਜ ਸਾਰੇ ਅਫਸਰਾਂ ਨੂੰ ਪੁੱਛ ਕੇ ਫਿਰ ਮੈਂ ਇਹਨਾਂ ਦਾ ਜਵਾਬ ਦਊਂਗਾ, ਕਿਉਂਕਿ ਮੇਰੇ ਕੋਲ ਜਿਹੜਾ ਆਇਆ ਮੈਂ ਉਹਨੂੰ ਲੈ ਕੇ ਦਿੱਤਾ। ਜੇ ਕੋਈ ਮੱਝਾਂ ਵਾਸਤੇ ਮੇਰੇ ਕੋਲ ਆਇਆ, ਮੈਂ ਮੱਝਾਂ ਦਾ ਲੈ ਕੇ ਦਿੱਤਾ ਪੰਜਾਹ ਹਜ਼ਾਰ ਰੁਪਈਆ ਮੱਝ ਦੇ ਹਿਸਾਬ ਨਾਲ। ਮੈਂ ਜਿਨ੍ਹਾਂ ਨੇ ਪੱਠਿਆਂ ਦਾ ਦੂਜਾ ਤੀਜਾ ਜਿੰਨੀ ਕੁ ਜੋਗਾ ਹੈਗਾ ਸੀ ਮੈਂ ਕਰਦਾ ਰਿਹਾ, ਤੇ ਪਰ ਇਹ ਆ ਵੀ ਜਿਹੜੇ ਕੋਈ ਰਹਿ ਗਏ ਆ ਉਹ ਮੈਂ ਹੁਣ ਪੁੱਛ ਕੇ ਦਊਂਗਾ ਵੀ ਕਿਉਂ ਰਹਿ ਗਏ, ਕਾਹਤੋਂ ਰਹਿ ਗਏ।
ਪਰ ਕਾਫੀ ਮਹੀਨਿਆਂ ਤੋਂ ਅਸੀਂ ਵੀ ਇਹਨਾਂ ਨੂੰ ਕਵਰ ਕਰ ਰਹੇ ਹਾਂ। ਇਹਨਾਂ ਵੱਲੋਂ ਇੱਕ ਜਥੇਬੰਦੀ ਬਣਾ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਮੁਆਵਜ਼ਾ ਲੈਣ ਦੇ ਲਈ, ਖਰਾਬਾ ਲੈ ਹਾਸਲ ਕਰਨ ਦੇ ਲਈ।
ਜੀ ਇਹ ਮੇਰੇ ਕੋਲ ਇੱਕ ਦੋ ਬੰਦੇ ਆਏ ਸਿਰਫ, ਕੋਈ ਬੰਦੇ ਇੱਥੇ ਬਹੁ ਤੇ ਪੁੱਛ ਲਓ ਵੀ ਮੇਰੇ ਕੋਲੇ ਗਏ ਜੇ, ਜਿਹੜੇ ਕੋਈ ਆਏ ਮੈਂ ਆਪੇ ਜਾ ਕੇ ਰੌਲਾ ਪਾਉਂਦਾ ਤਾਂ ਪਾਉਂਦਾ, ਇਹ ਨਾ ਦਿੰਦੇ ਮੈਂ ਤਾਂ ਜਾ ਕੇ ਰੌਲਾ ਪਾਉਂਦਾ ਵੀ ਪੈਸੇ ਪੈਸੇ ਦਿਓ ਇਹਨਾਂ ਨੂੰ, ਇਹਨਾਂ ਗਰੀਬਾਂ ਦਾ ਕੀ ਗੁਨਾਹ ਵਾ।
ਹੁਣ ਮੁੜ ਤੋਂ ਫਿਰ ਪਾਣੀ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਚੁੱਕਿਆ। ਕੀ ਪ੍ਰਬੰਧ ਅਗਾਊਂ ਪ੍ਰਬੰਧ ਕੀ ਕੀਤੇ ਗਏ ਨੇ ਹੜ੍ਹਾਂ ਤੋਂ ਬਚਾਉਣ ਦੇ ਲਈ?
ਵੈਸੇ ਇੱਕ ਬਚਾਉਣ ਲਈ ਤੁਸੀਂ ਵੇਖੋ ਜਾ ਕੇ ਨੋਚਾਂ ਬਣੀਆਂ ਕਿ ਨਹੀਂ, ਮੈਂ ਦੱਸਣਾ ਭੁੱਲ ਗਿਆ ਇਹ ਗੱਲ, ਨੋਚਾਂ ਕਿੰਨੀਆਂ ਬਣਾਤੀਆਂ, ਇੱਕ ਨੋਚ ਤੇ ਕਿੰਨਾ ਪੈਸਾ ਖਰਚ ਆਉਂਦਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੋਚਾਂ ਕਿੰਨੀਆਂ ਬਣਾਤੀਆਂ, ਥਾਵਾਂ ਤੇ ਕੰਧਾਂ ਵੀ ਬਣਾਈਆਂ ਵਾ, ਕਈ ਥਾਵਾਂ ਤੇ ਜਿੱਥੇ ਜ਼ਿਆਦਾ ਖਤਰੇ ਵਾਲੀ ਗੱਲ ਆ ਨਾ ਉੱਥੇ ਕੰਧਾਂ ਬਣਾਤੀਆਂ, ਨੋਚਾਂ ਬਣਾਈਆਂ। ਤੇ ਅਗਾਂਹ ਵੀ ਅਸੀਂ ਸਾਨੂੰ ਇਹ ਆ ਵੀ ਚਲੋ ਜਿਹੜਾ ਕੋਈ ਰਹਿ ਗਿਆ ਜਿੱਥੇ ਥਾਂ ਆ, ਇੱਥੋਂ ਲੈ ਕੇ ਹਰੀਕਾ ਹੈਡ ਤੋਂ ਆ ਸਭਰਾਵਾਂ ਤੱਕ।
ਜਾਣਦਾ ਵੀ ਅਸੀਂ ਪੰਦਰਾਂ ਤਰੀਕ ਦਾ ਮੈਂ ਟਾਈਮ ਦਿੱਤਾ ਆ, ਪੰਦਰਾਂ ਅਗਸਤ ਵਾਲੇ ਦਿਨ ਅਸੀਂ ਜਿੱਦਣ ਦੇਸ਼ ਆਜ਼ਾਦੀ ਮਨਾ ਰਿਹਾ ਹੋਏਗਾ ਅਸੀਂ ਸੜਕਾਂ ਤੇ ਆਵਾਂਗੇ, ਅਸੀਂ ਰੋਸ ਮੁਜ਼ਾਹਰੇ ਕਰਾਂਗੇ, ਅਸੀਂ ਜੋ ਸਾਡੇ ਕੋਲ ਪੁਤਲਾ ਫੂਕੇਗਾ ਸਰਕਾਰ ਦਾ ਉਹ ਵੀ ਫੂਕਾਂਗੇ ਔਰ ਅਸੀਂ ਪਰਿਵਾਰਾਂ ਸਮੇਤ ਹਰੀਕੇ ਹੈਡ ਜਾਮ ਕਰਾਂਗੇ।
ਲਾਈਵ ਲੈਣਾ ਹੈ
ਔਰ ਤੁਸੀਂ ਗੱਲ ਕਰਦੇ ਹੋ ਸਰਕਾਰ ਦੇ, ਹੁਣ ਪੰਦਰਾਂ ਸੌ ਕਿਲੋਮੀਟਰ ਪੰਦਰਾਂ ਪੰਦਰਾਂ ਕਿਲੋਮੀਟਰ ਜਿਹੜਾ ਬੰਨ੍ਹ ਆ ਖਾਲਸਾ ਏਡ ਵਾਲੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਘੜਕੇ ਤੱਕ ਬੰਦਿਆ, ਉੱਥੇ ਕੀ ਗੱਲ ਪੱਥਰ ਲੱਗ ਸਕਦਾ?
ਪੰਦਰਾਂ ਕਿਲੋਮੀਟਰ ਗੋਇੰਦਵਾਲ ਸਾਹਿਬ
ਸਰਕਾਰ ਇੰਨਾ ਤਾਂ ਕਰੇ ਉਹਨੂੰ ਪੱਥਰ ਲਾ ਦੇ। ਚਲੋ ਜਿੰਨੇ ਸਾਡੇ ਕਿਸਾਨ ਬਚਦੇ ਨੇ ਤੁਸੀਂ ਬੰਨਾਂ ਦੇ ਅੰਦਰ ਉਹਨਾਂ ਨੂੰ ਬਚਾਇਆ ਜਾਵੇ। ਔਰ ਸਾਡੀ ਤਾਂ ਮੰਗ ਇਹ ਆ ਕਿ ਸਰਕਾਰ ਸਾਨੂੰ ਪੱਕੇ ਤੌਰ ਤੇ ਠੇਕਾ ਦੇਵੇ, ਸਾਨੂੰ ਮੁਆਵਜ਼ੇ ਦੀ ਲੋੜ ਨਹੀਂ।
ਸਾਡੀਆਂ ਜ਼ਮੀਨਾਂ ਮਾਲਕੀ ਨੇ, ਸਾਡੀਆਂ ਜ਼ਮੀਨਾਂ ਕੋਈ ਦਰਿਆ ਦੀ ਜ਼ਮੀਨ ਨਹੀਂ ਹੈਗੀ। ਸਾਡੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਦੇ ਵਹਿਣ ਕਾਰਨ ਅੱਜ ਕੌਡੀਆਂ ਖੋਟੀਆਂ ਹੋਈਆਂ ਪਈਆਂ। ਸਾਡਾ ਕਸੂਰ ਕੀ ਹੈ? ਅਸੀਂ ਅਠਾਨਵੇਂ ਪਰਸੈਂਟ ਲੋਕਾਂ ਨੂੰ ਬਚਾਇਆ ਪਾਣੀ ਤੋਂ, ਇਹ ਇਹਨਾਂ ਨੂੰ ਸਜ਼ਾ ਮਿਲੀ ਹੈ। ਅੱਜ ਸੱਤਰ ਸਾਲ ਹੋ ਗਏ ਆ, ਕਿਸੇ ਨੇ ਇਹਨਾਂ ਦੀ ਬਾਤ ਨਹੀਂ ਪੁੱਛੀ। ਠੀਕ ਹੈ, ਦੋ ਸਾਲ ਤੋਂ ਪਾਰਟੀ ਢਾਈਆਂ ਤੋਂ ਆਈ ਆ, ਪਰ ਉਹਨਾਂ ਦੇ ਧਿਆਨ ਵਿੱਚ ਅੱਜ ਅਸੀਂ ਪਹਿਲਾਂ ਕਿਸੇ ਜਥੇਬੰਦੀ ਨੇ ਗੱਲ ਵੀ ਨਹੀਂ ਕੀਤੀ। ਮੈਂ ਕਹਾਂ ਵੀ ਗੱਲ, ਮੇਰੀ ਮੀਟਿੰਗਾਂ ਹੋਈਆਂ ਕੇਂਦਰੀ ਮੰਤਰੀਆਂ ਦੇ ਨਾਲ, ਉਹਨਾਂ ਨੂੰ ਮੈਂ ਜੇ ਸਵਾਲ ਕੀਤਾ, ਉਹ ਕਹਿੰਦਾ ਕਿਹੜੀ ਸਰਕਾਰ ਆ ਜਿਹੜੀ ਨੇ ਪ੍ਰਪੋਜ਼ਲ ਬਣਾ ਕੇ ਭੇਜੀ ਹੋਵੇ ਵੀ ਇਹ ਲੋਕਾਂ ਦੀ, ਕਿਸਾਨਾਂ ਦੀ ਜ਼ਮੀਨ ਹੈ, ਵੀ ਇਹਨਾਂ ਨੂੰ ਬਚਾਇਆ ਜਾਵੇ। ਅੱਜ ਤੱਕ ਤਾਂ ਅਸੀਂ ਇਹ ਸੁਣਿਆ ਵੀ ਇਹ ਦਰਿਆ ਦੀ ਜ਼ਮੀਨ ਹੈ। ਹੁਣ ਕਟਾਰੀਆ ਸਾਹਿਬ ਨੂੰ ਸਾਰੀ ਗੱਲ ਸਮਝਾਤੀ ਆ, ਇਹਨਾਂ ਨੂੰ ਬੇਨਤੀ ਵੀ ਕਰਦੇ ਆ ਵੀ ਸਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਕੋਈ ਬੌਂਡਸ ਨਹੀਂ ਮੰਗਦੇ, ਅਸੀਂ ਤੇ ਆਪਦੇ ਹੱਕ ਮੰਗਦੇ ਆ। ਸਾਡੇ ਹੱਕ ਜਿਹੜੇ ਕਿਸਾਨਾਂ ਦੇ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹਨਾਂ ਦੇ ਬੱਚੇ ਨੇ, ਜਿਵੇਂ ਬਾਹਰ ਵਾਲੇ ਲੋਕਾਂ ਦੇ ਅਠਾਨਵੇਂ ਪਰਸੈਂਟ ਲੋਕਾਂ ਦੇ ਬੱਚੇ ਨੇ, ਉਵੇਂ ਇਹਨਾਂ ਦੇ ਬੱਚੇ ਨੇ, ਪੜ੍ਹਾਉਣੇ ਨੇ, ਲਿਖਾਉਣੇ ਨੇ ਔਰ ਵਿਆਹ ਮੈਰਿਜ ਕਰਨੀਆਂ ਨੇ, ਜਿਹਦੇ ਵਾਸਤੇ ਪੈਸੇ ਦੀ ਬਹੁਤ ਜ਼ਰੂਰਤ ਹੈ। ਜੇ ਇਹਨਾਂ ਦੀ ਫਸਲ ਮਾਰੀ ਗਈ ਹਰ ਵਕਤ, ਜ਼ਮੀਨਾਂ ਰੁੜ ਗਈਆਂ, ਇਹ ਕਿਸਾਨ ਕੀ ਕਰਨਗੇ? ਅੱਗੇ ਹੀ ਦਿਹਾੜੀਆਂ ਕਰਨ ਨੂੰ ਮਜਬੂਰ ਨੇ। ਸੋ ਮੈਂ ਤਾਂ ਬੇਨਤੀ ਕਰਦਾ ਜਿੰਨੀਆਂ ਮੀਡੀਆ ਰਹੀ ਤੁਹਾਡੇ ਜਥੇਬੰਦੀਆਂ ਪੰਜਾਬ ਦੀਆਂ, ਉਹਨਾਂ ਨੂੰ ਸਾਰੇ ਕੰਮ ਛੱਡ ਕੇ ਪੰਜਾਬ ਦਾ ਇੱਕ ਪਾਣੀ ਦਾ ਸੋਮਾ ਆਪਣੇ ਕੋਲੇ ਬਹੁਤ ਵੱਡਾ, ਇੱਕ ਬੰਨੇ ਦਹਾਈ ਪਈ ਆ ਵੀ ਮਾਲਵੇ ਦੇ ਵਿੱਚੋਂ ਵੀਹਾਂ ਸਾਲਾਂ ਨੂੰ ਪਾਣੀ ਖਤਮ ਹੋ ਜਾਏਗਾ, ਮਾਝੇ ਵਿੱਚੋਂ ਖਤਮ ਹੋ ਜਾਏਗਾ, ਦੁਆਬੇ ਵਿੱਚੋਂ ਖਤਮ ਹੋ ਜਾਏਗਾ। ਇੱਕ ਬੰਨੇ ਅਸੀਂ ਹਜ਼ਾਰਾਂ ਕਿਊਸਸ ਪਾਣੀ ਜਿਹੜਾ ਰੋਜ਼ ਹਰੀਕੇ ਹੈਡ ਤੋਂ ਥੱਲੇ ਨੂੰ ਛੱਡਦੇ ਆ, ਉਹ ਕਿਹੜੇ ਕੰਮ ਆ ਰਿਹਾ? ਕਿਉਂ ਨਹੀਂ ਆਪਣੇ ਪੰਜਾਬ ਦੇ ਦਰਦੀ ਨੇ, ਉਹਨਾਂ ਨੂੰ ਕਿਉਂ ਨਹੀਂ ਆਜ਼ਾਦ ਆ ਰਹੀ? ਇੱਕ ਬੰਨੇ ਦਰਿਆਵਾਂ ਦਾ ਪਾਣੀ ਸਾਡਾ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਨਹਿਰ ਦਰਿਆ ਜਿੱਡੀ ਆ ਰਾਜਸਥਾਨ ਫੀਡ, ਜਿਹੜੀ ਤਿੰਨ ਸੌ ਕਿਲੋਮੀਟਰ ਦੂਰ ਜ਼ਮੀਨਾਂ ਅਕਵਾਇਰ ਕਰਕੇ ਪੰਜਾਬ ਦੀਆਂ ਪਾਣੀ ਦਿੱਤਾ ਗਿਆ। ਕੀ ਗੱਲ ਇਹ ਪੰਜਾਬ ਦੇ ਬਾਕੀ ਕਿਸਾਨਾਂ ਦੀਆਂ ਜ਼ਮੀਨਾਂ ਦਾਦਿਆਂ ਪੜਦਾਦਿਆਂ ਦੀਆਂ ਅਕਵਾਇਰ ਨਹੀਂ ਸੀ ਹੋ ਸਕਦੀਆਂ? ਵੱਡੇ ਵੱਡੇ ਰੋਡ ਬਣਾਉਣੇ ਹੋਣ, ਹਾਈਵੇ ਬਣਾਉਣੇ ਹੋਣ, ਉਹਨਾਂ ਵਾਸਤੇ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ। ਇਹਨਾਂ ਕਿਸਾਨਾਂ ਦੀਆਂ ਪਾਣੀ ਵਾਸਤੇ ਜ਼ਮੀਨ ਕਿਉਂ ਨਹੀਂ ਅਕਵਾਇਰ ਕੀਤੀ ਗਈ? ਜੇਕਰ ਸਰਕਾਰ ਪਾਣੀ